ਇਹ ਸਾਡੇ ਪਿੰਡ ਦਾ ਜੀ ਵੀ ਇਹ ਗਰੀਬ ਜਨਤਾ ਨੂੰ ਪਲਾਟ ਮਿਲਿਆ ਸੀ, ਦੋ ਹਜ਼ਾਰ ਇੱਕੀ ਨੂੰ ਮਿਲਿਆ ਸੀ ਦਸੰਬਰ ਮਹੀਨੇ ਦੀ, ਇਹ ਤੇ ਸਤਾਈ ਬਾਰਾਂ ਦੋ ਹਜ਼ਾਰ ਇੱਕੀ ਨੂੰ ਮਿਲੇ, ਇਹਨਾਂ ਸੰਦਾਂ ਜਾਰੀ ਹੋ ਗਏ ਸਰਕਾਰ ਵੱਲੋਂ। ਤੇ ਉਸ ਤੋਂ ਬਾਅਦ ਸਰਕਾਰ ਦੀ ਚੇਂਜ ਹੋ ਗਈ ਜੀ। ਉਸ ਤੋਂ ਬਾਅਦ ਮੁੜ ਕੇ ਦੁਬਾਰਾ ਇਹ ਜਿਹੜੀ ਜ਼ਮੀਨ ਛੱਡੀ ਗਈ ਸੀ, ਤੇ ਜਦੋਂ ਮੰਨ ਕੇ ਆਮ ਪਾਰਟੀ ਸਰਕਾਰ ਆਉਣ ਤੇ ਇਹ ਪੰਚਾਇਤ ਸੈਕਟਰੀ ਪ੍ਰਬੰਧਕ ਲਾਇਆ ਗਿਆ, ਇਹਨਾਂ ਨੇ ਉਹਦੀ ਬੋਲੀ ਕਰਾਈ ਗਈ, ਦੋ ਸਾਲ ਧੱਕੇ ਨਾਲ ਨਾ ਬੋਲੀ ਕੀਤੀ। ਉਹ ਵੀ ਇੱਕ ਪਿੰਡ ਦਾ ਰਾਜੂ ਮਸੀਹ ਨਾਲ ਬੰਦਾ ਮੈਂਬਰ, ਉਹਦੇ ਘਰ ਧੱਕੇ ਨਾਲ ਬੋਲੀਆਂ ਹੋਈਆਂ, ਉਹਦੇ ਘਰ ਬਹਿ ਕੇ ਹੋਈਆਂ। ਤੇ ਇੱਕ ਵਿੱਕੀ ਮਸੀਹ। ਇਸ ਟਾਈਮ ਤੀਜੀ ਵਾਰੀ ਬੋਲੀ ਹੋਈ ਆ ਕਿ ਦੋ ਹਜ਼ਾਰ ਚੌਵੀ ਚ ਉਹਦੀ ਪਲਾਟਾਂ ਦੀ ਜ਼ਮੀਨ ਛੱਡ ਦਿੱਤੀ ਗਈ ਆ। ਪਿੰਡ ਵਾਲਿਆਂ ਵਿਰੋਧ ਕੀਤਾ ਜੀ ਇਹ ਛੱਡੀ ਆ ਤੇ ਇਹਦੀ ਪਲਾਟ ਵੰਡੇ ਜਾਣ, ਤੇ ਮਹਿਕਮੇ ਨੇ ਕਿਹਾ ਜੀ ਇਹ ਸਾਡੇ 'ਚ ਪਾਵਰ ਨਹੀਂ ਹੈਗੀ, ਅਸੀਂ ਵੰਡ ਨਹੀਂ ਸਕਦੇ। ਜੇ ਹੁਣ ਵੰਡੇ ਤੇ ਫਿਰ ਇਹਨਾਂ ਨੇ ਇਹ ਗੱਲ ਕਹਿਤੀ ਹੈਗੀ ਆ ਵੀ ਇਹ ਸਰਪੰਚ ਵੰਡ ਸਕਦਾ। ਤੇ ਇਸ ਇਸ ਟਾਈਮ ਸਰਪੰਚ ਸਾਹਿਬ ਨਹੀਂ ਜਿਹੜੇ ਸੀ ਉਹ ਸ੍ਰੀਨਗਰ ਸੀ, ਉਹਨਾਂ ਨੂੰ ਉੱਥੋਂ ਬੁਲਾਇਆ ਗਿਆ। ਮੁੜ ਕੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਪਿੰਡ ਲਾਵਲਪੁਰ ਦਾ ਜੀ, ਗ੍ਰਾਮ ਪੰਚਾਇਤ ਦਾ ਲਾਵਲਪੁਰ, ਬਲਾਕ ਗੁਰਦਾਸਪੁਰ। ਰਾਮ ਲਾਲ ਜੀ ਇਸ ਟਾਈਮ ਨਿਸ਼ਾਨੀਆਂ ਲਾ ਰਹੇ ਸੀ ਉੱਥੇ, ਇਹ ਮਹਿਕਮੇ ਦੇ ਕਹਿਣ ਤੇ ਲਾ ਰਹੇ ਸੀ। ਤੇ ਮੁੜ ਕੇ ਮਹਿਕਮੇ ਨੇ ਮੁੜ ਕੇ ਸਾਡੇ ਤੇ ਕਾਰਵਾਈ ਕਰਤੀ ਜੀ, ਸਰਪ- ਪੁਲਿਸ ਭੇਜ ਕੇ ਥਾਣਾ ਤਿੱਬੜ ਤੋਂ। ਤੇ ਮੁੜ ਕੇ ਮੌਕੇ ਤੇ ਸੋਸਾਇਟੀ ਸਾਹਿਬ ਨੂੰ ਬੁਲਾਇਆ ਗਿਆ, ਉਹਨਾਂ ਅੱਜ ਟਾਈਮ ਦਾ ਸੀ ਬੀਡੀਓ ਸਾਹਿਬ ਨੂੰ ਮਿਲਦਾ, ਤੇ ਬੀਡੀਓ ਸਾਹਿਬ ਨਹੀਂ ਗੈਰ ਹਾਜ਼ਰ ਪਾਏ ਗਏ ਇੱਥੇ।
ਲੁਕ ਗਏ ਜੀ।
ਤੇ ਇਸ ਟਾਈਮ ਇੰਨੀ ਗਰਮੀ ਦੇ ਵਿੱਚ ਗਰੀਬ ਜਨਤਾ ਵੇਖੋ ਜੀ, ਲੇਡੀ ਜਨਾਨੀਆਂ, ਵਿਧਵਾ ਜਨਾਨੀਆਂ ਜੀ, ਇਹਦੇ ਵਿੱਚ ਇਹਨਾਂ ਨੂੰ ਮਿਲ ਜੇ ਪਲਾਟ ਤੇ ਬਹੁਤ ਧੰਨਵਾਦ ਆ ਜੀ ਸਾਰਿਆਂ ਦਾ।
ਪਹਿਲੋਂ ਸਰ ਜੀ ਇਹ ਧੱਕੇ ਨਾਲ ਇਹਨਾਂ ਨੇ ਬੋਲੀ ਕਰਵਾ ਦਿੱਤੀ, ਸਾਨੂੰ ਪਲਾਟ ਨਹੀਂ ਦਿੱਤੇ। ਜੇ ਹੁਣ ਸਰ ਜੀ ਥਾਂ ਛੱਡਿਆ ਵਾ, ਤਿੰਨ ਕਿੱਲੇ ਛੱਡੇ ਆ ਇਹਨਾਂ ਨੇ, ਤੇ ਹੁਣ ਇਹ ਮਤਲਬ ਬਾਕੀਆਂ ਦੀ ਬੋਲੀ ਕਰਵਾ ਦਿੱਤੀ ਹੈ ਦਸਾਂ ਕਿੱਲਿਆਂ ਦੀ, ਤਿੰਨ ਕਿੱਲੇ ਛੱਡੇ ਆ, ਤੇ ਇਹ ਸਾਨੂੰ ਹੁਣ ਪਲਾਟ ਕਿਉਂ ਨਹੀਂ ਵਿੱਚੋਂ ਦੇਂਦੇ ਇਹਨਾਂ ਵਿੱਚੋਂ? ਜੇ ਥਾਂ ਛੱਡਿਆ, ਜੇ ਆਪਾਂ ਮਤਲਬ ਨਿਸ਼ਾਨੀ ਲਾਉਣ ਗਏ ਤੇ ਇਹਨਾਂ ਨੇ ਪੁਲਿਸ ਨੂੰ ਸੱਦ ਕੇ ਤੇ ਸਾਨੂੰ ਮਤਲਬ ਵੀ ਦਬਕੇ ਸਾਰਾ ਕੁਝ ਮਰਾਇਆ ਵੀ ਖੇਨੇ ਨਿਸ਼ਾਨੀ ਕੁੱਖ ਨਹੀਂ ਲਾਉਣੀ ਤੁਸੀਂ। ਤੇ ਸਰ ਜੀ ਸਾਨੂੰ ਫਿਰ ਮਤਲਬ ਆਹ ਪੱਕੀਆਂ ਸੰਦਾਂ ਕਿਉਂ ਸਾਨੂੰ ਦੇਤੀਆਂ ਜੇ ਸਾਨੂੰ ਹੁਣ ਕਬਜ਼ਾ ਨਹੀਂ ਕਰਨ ਦੇਂਦੇ? ਤੇ
ਕੀ ਮੰਗ ਕਰਨ ਆਏ ਹੋ ਡੀਸੀ ਸਾਹਿਬ ਕੋਲ?
ਆਪਾਂ ਮੰਗ ਇਹੋ ਕਰਨ ਆਏ ਆ ਵੀ ਆਪਾਂ ਮਤਲਬ ਵੀ ਸਾਨੂੰ ਦਿੱਤਾ ਜਾਏ ਥਾਂ, ਸਾਡਾ ਘਰ ਵਿੱਚ ਗੁਜ਼ਾਰਾ ਨਹੀਂ ਆ। ਮਤਲਬ ਆਪਾਂ ਚਾਰ ਚਾਰ ਜੀਆਂ ਵਿੱਚ ਬਹੁਤ ਜ਼ਿਆਦਾ ਔਖੇ ਰਹਿੰਦੇ ਆਪਾਂ।
ਇੱਕੀ ਸੰਨ ਦੇ ਸਾਨੂੰ ਆਹ ਸੰਦਾਂ ਮਿਲੀਆਂ, ਵੇਖੋ ਜੀ, ਪਿੰਡ ਲਾਵਲਪੁਰ ਤੋਂ, ਜ਼ਿਲ੍ਹਾ ਗੁਰਦਾਸਪੁਰ। ਦੋ ਬੰਦੇ ਸਿਰਫ ਪਲਾਟ ਟਿਕਾਉਂਦੇ ਆ ਸਾਡੇ ਪਿੰਡ ਦੇ।
ਹਾਂ, ਕਾਰਨ ਕਿਉਂ?
ਕਾਰਨ ਭਾਜੀ ਸਾਡੇ ਨਾਲ ਜੱਟ ਜ਼ਿਮੀਂਦਾਰ ਸਾਰੇ ਸਹਿਮਤ ਆ।
ਹਾਂ।
ਸਾਨੂੰ ਪਲਾਟ ਅ, ਮਿਲਣ ਲੱਗੇ, ਉਦੋਂ ਕੱਟਣ ਲੱਗੇ ਜੱਟ ਜ਼ਿਮੀਂਦਾਰ, ਤੇ ਉਹਨਾਂ ਪੁਲਿਸ ਸੱਦ ਦਿੱਤੀ। ਪੁਲਿਸ ਨੇ ਫੋਨ ਕਰ ਦਿੱਤਾ, ਪੁਲਿਸ ਨੇ ਸਾਨੂੰ ਦਬਕੇ ਦੁਬਕੇ ਮਾਰਤਾ। ਗਰੀਬ ਬੰਦੇ ਹੈਗੇ ਆ ਹੈਗੇ ਆ ਤੇ ਅਸੀਂ ਅਸੀਂ ਫਿਰ ਡਰ ਗਏ। ਤੇ ਇਹ ਦੋ ਬੰਦੇ ਪਲਾਟ ਡਕਾਉਂਦੇ ਸਾਡੇ ਆ। ਇੱਕ ਨਿੱਕੇ ਨਿੱਕੇ ਨਿਆਣੇ ਆਏ ਆ, ਬੀਬੀਆਂ ਵੀ ਨਾਲ ਆਈਆਂ। ਅਸੀਂ ਭਾਜੀ ਨਿਆਣੇ ਸਾਡੇ ਝੋਨਾ ਲਾਉਣ ਡੇ, ਅਸੀਂ ਇੱਥੇ ਤੁਰੇ ਪਿੰਡ ਡੀਸੀ ਦੇ ਦਫ਼ਤਰ।
ਕੀ ਮੰਗ ਰੱਖੀ ਹੈ ਹੁਣ?
ਭਾਜੀ ਅਸੀਂ ਕਹਿੰਦੇ ਸਾਡਾ ਥਾਂ ਮਿਲਣਾ ਚਾਹੀਦਾ ਪੰਜ ਪੰਜ ਮਰਲੇ। ਸਾਡੇ ਕੋਲ ਪੱਕੀਆਂ ਸੰਦਾਂ ਵਾ, ਵੇਖੋ ਚੰਨੀ ਸਾਹਿਬ ਦੇ ਪੈਰੇ ਦੇ।
ਵੇਖੋ ਜੀ, ਉਹ ਦੋ ਬੰਦੇ ਸਾਨੂੰ ਸਾਰਾ ਹਰਾਸਮੈਂਟ ਕਰਦੇ ਆ ਜੀ। ਕਈ ਤੇ ਇੰਨੇ ਜੀ ਤੰਗ ਵਾ ਜਗ੍ਹਾ ਤੋਂ, ਘਰ ਮਕਾਨ ਬਣਾਉਣ ਤੋਂ, ਤੇ ਕਈ ਆਪਣੀ ਆਤਮ ਹੱਤਿਆ ਕਰਨ ਨੂੰ ਤਿਆਰ ਆ। ਇਹ ਝਾੜੂ ਸਰਕਾਰ ਸਾਡੀ ਜ਼ਿੰਮੇਵਾਰ ਹੋਊਗੀ। ਜੇ ਉਹ ਸਾਡੇ ਇੰਨੇ ਮੈਂਬਰਾਂ ਚੋਂ ਨੁਕਸਾਨ ਹੋ ਗਿਆ ਤੇ ਰਾਜੂ ਮਸੀਹ ਤੇ ਵਿੱਕੀ ਮਸੀਹ ਜ਼ਿੰਮੇਵਾਰ ਹੋਣਗੇ।